ਜੰਡਿਆਲਾ ਗੁਰੂ ਦੇ ਵਿੱਚ ਸਬਜ਼ੀ ਵਿਕਰੇਤਾ ਦੇ ਕਤਲ ਮਾਮਲੇ 'ਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਥਾਣਾ ਜੰਡਿਆਲਾ ਦੀ ਪੁਲਿਸ ਨੇ ਦੋਸ਼ੀ ਰੁਮਿਤ ਯਾਦਵ ਨੂੰ ਕੀਤਾ ਗ੍ਰਿਫਤਾਰ। ਥਾਣਾ ਜੰਡਿਆਲਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ ਜੰਡਿਆਲਾ ਦੇ ਵਿੱਚ ਇੱਕ ਸਬਜ਼ੀ ਵਿਕਰੇਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁੱਚਾ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਉਹਨਾਂ ਪਹਿਲਾਂ ਹੀ ਚੰਦਨ ਨੂੰ ਫੜਿਆ ਹੋਇਆ ਅਤੇ ਜਿਸ ਨੇ ਦੋਸ਼ੀ ਦੀ ਰੇਕੀ ਕੀਤੀ ਸੀ ਅਤੇ ਤਕਨੀਕੀ ਤੌਰ ਉੱਤੇ ਪੁਲਿਸ ਇਸ ਮਾਮਲੇ 'ਚ ਮੁੱਖ ਦੋਸ਼ੀ ਰਮਿਤ ਯਾਦਵ ਨੂੰ ਵੀ ਫੜਨ ਦੇ ਵਿੱਚ ਕਾਮਯਾਬ ਹੋਈ ਹੈ।
ਜਿਹੜਾ ਸਾਡਾ ਮੁਕੱਦਮਾ ਨੰਬਰ ਤਿੰਨ ਸੌ ਚੌਦਾਂ ਦਰਜ ਹੋਇਆ ਸੀ ਸੋਲਾਂ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਇੱਕ ਸੌ ਅੜਤਾਲੀ, ਉਣੰਜਾ ਆਈ ਪੀ ਸੀ ਦੇ ਤਹਿਤ ਥਾਣਾ ਜੰਡਿਆਲਾ ਗੁਰੂ ਵਿਖੇ, ਜਿਸ 'ਚ ਲਛਮਣ ਦਾਸ ਸਬਜ਼ੀ ਵਿਕਰੇਤਾ ਦਾ ਕਤਲ ਹੋਇਆ ਸੀ ਤੇ ਉਹਨਾਂ ਦੇ ਦੋ ਬੇਟੇ ਜ਼ਖਮੀ ਹੋਏ ਸੀ। ਉਹਦੇ ਸਬੰਧ 'ਚ ਇੱਕ ਦੋਸ਼ੀ ਚੰਦਨ ਕੁਮਾਰ ਪਹਿਲਾਂ ਹੀ ਸਾਡੀ ਪੁਲਿਸ ਕਸਟਡੀ 'ਚ ਹੋ ਗਿਆ ਸੀ, ਉਹ ਅੱਜ ਕੱਲ੍ਹ ਜੁਡੀਸ਼ੀਅਲ ਕਸਟਡੀ 'ਚ ਆ। ਇਹਦਾ ਜਿਹੜਾ ਰੁਮਿਤ ਯਾਦਵ ਮੇਨ ਪ੍ਰਾਈਮ ਅਕਿਊਜ਼ਡ ਸੀ ਮੁਕੱਦਮੇ ਦਾ, ਇਹਦੇ ਵੱਖ-ਵੱਖ ਟਿਕਾਣਿਆਂ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵੀ ਅਹ, ਛਾਪੇਮਾਰੀ ਕੀਤੀ ਗਈ, ਜਿਹਦੇ ਪ੍ਰੋਪਰ ਦਬਾਅ ਦੇ ਤਹਿਤ ਮੁੜ ਕੇ ਇਹਨੇ ਕੱਲ੍ਹ ਸ਼ਾਮੀ ਅਹ, ਸਾਡੀ ਜਿਹੜੀ ਇਲਾਕਾ ਮੈਜਿਸਟਰੇਟ ਦੀ ਕੋਰਟ ਆ ਉੱਥੇ ਸਰੈਂਡਰ ਕੀਤਾ। ਸਰੈਂਡਰ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਥੋਰੋਲੀ ਆਪਣਾ ਪੁੱਛਗਿੱਛ ਕੀਤੀ ਆ ਤੇ ਜਿਹੜਾ ਵਾਰਦਾਤ 'ਚ ਵਰਤਿਆ ਪਿਸਟਲ ਆ, ਉਹ ਇਹਨਾਂ ਨੇ ਰਿਕਵਰ ਕਰਵਾਇਆ ਤੇ ਅੱਗੇ ਫਰਦਰ ਜਿਹੜੀ ਤਫਤੀਸ਼ ਇਹਦੀ ਜਾਰੀ ਆ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈਗੇ?
ਉਹ ਇੱਕ ਦਰਜ ਮੁਕੱਦਮਾ ਦਰਜ ਹੈ, ਬਟ ਬਾਕੀ ਅਜੇ ਅਸੀਂ ਅਲੱਗ-ਅਲੱਗ ਥਾਣਿਆਂ ਤੋਂ ਵੀ ਇਹਦਾ, ਕਿਉਂਕਿ ਸੁਲਤਾਨਵਿੰਡ ਏਰੀਆ ਜਿਹਦਾ ਘਰ ਹੈ, ਜਿੱਥੋਂ ਇਹਦਾ ਹੋਮ ਥਾਣਾ ਹੈ, ਉੱਥੋਂ ਵੀ ਅਸੀਂ ਪਤਾ ਕਰਵਾ ਰਹੇ ਹਾਂ, ਪਤਾ ਲੱਗ ਜੂਗਾ।
ਇਸ ਕੇਸ ਵਿੱਚ ਕਿੰਨੇ ਇਨਵੋਲਵ ਹੋ ਗਏ ਜੀ ਬੰਦੇ?
ਬਾਈ ਨੇਮ ਤੇ ਛੇ ਦਰਜ ਆ ਜੀ, ਬਾਕੀ ਕੁਛ ਅਣਪਛਾਤੇ ਵੀ ਆ। ਇਹ ਥੋੜਾ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਮੈਂ ਨਾਮ ਨਹੀਂ ਦੱਸ ਸਕਦਾ ਤੁਹਾਨੂੰ ਜੀ।
ਤੇ ਇਹਦਾ ਕੀ ਰੋਲ ਸੀਗਾ ਜਿਹੜਾ ਫੜਿਆ ਜੀ?
ਜਿਹੜਾ ਮੇਨ ਇਹੀ ਤਾਂ ਹੈਗਾ ਜਿਹਦਾ ਕਲੇਸ਼ ਸੀਗਾ ਉਹਦੇ ਨਾਲ, ਚਮਨ ਲਾਲ ਦੇ ਨਾਲ ਲੜਾਈ ਝਗੜਾ ਸਾਰਾ ਰੁਮਿਤ ਯਾਦਵ ਦਾ ਸੀਗਾ। ਇਹੀ ਮੁੰਡੇ ਇਕੱਠੇ ਕਰਕੇ ਲੈ ਗਿਆ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ। ਇਹ ਫਾਇਰ ਵੀ ਇਹਨੇ। ਹਾਂਜੀ।
ਤੇ ਪਿਸਤੌਲ ਲਾਇਸੈਂਸੀ ਹੈ ਕਿ?
ਨਹੀਂ ਜੀ, ਗੈਰ ਕਾਨੂੰਨੀ ਆ, ਲੀਗਲ ਵੈਪਨ।
ਗੋਲੀ ਇਸੇ ਪਿਸਟਲ ਇਹਨੇ ਕਿੱਥੋਂ ਲਿਆ ਸੀ ਇਹ ਜਿਹੜਾ?
ਇਸ ਯੂਪੀ ਤੋਂ ਲੈ ਕੇ ਆਂਦਾ ਜੀ।
ਇਹਦੇ ਪਿਸਤੌਲ ਪਿਸਟਲ ਦੇ ਵਿੱਚ ਕੋਈ ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ?
ਦੋ ਬਰਾਮਦ ਆ ਜਿੰਦਾ, ਬਾਕੀ ਤਿੰਨ ਚਲਾਏ ਵੀ ਉੱਥੇ, ਜਿਨ੍ਹਾਂ ਦੇ ਖੋਲ ਤੇ ਇਹ ਫੋਰੈਂਸਿਕ ਸਾਇੰਸ ਲੈਬ ਤੋਂ ਮੈਚ ਵੀ ਕਰਾਉਣੇ ਆ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਜਾਤੀ ਰੰਜਿਸ਼ ਹੈ ਦੋਨਾਂ ਦੀ, ਚਮਨ ਲਾਲ ਦੀ ਤੇ ਇਹਨਾਂ ਦੀ ਆਪਸ ਵਿੱਚ ਜਾਤੀ ਰੰਜਿਸ਼ ਆ। ਕੋਈ ਗੱਡੀ ਜਦੋਂ ਖੜ ਜਾਂਦੀ ਆ ਇਹਨਾਂ ਦੇ ਅਹ, ਜਿੱਥੇ ਇਹਨਾਂ ਦੀ ਸਬਜ਼ੀ ਵਾਲੀ ਰੇਹੜੀ ਲੱਗਦੀ ਆ, ਉੱਥੋਂ ਇੱਕ ਦੂਜੇ ਤੋਂ ਤੂੰ ਤੂੰ ਮੈਂ ਮੈਂ, ਫਿਰ ਇੱਕ ਦੂਜੇ ਦੇ ਨਾਲ ਬਸ
ਰੈਕੀ ਕਰਨ ਵਾਲੇ ਦੇ ਵਿੱਚ ਕੋਈ ਹੋਰ ਵੀ ਸਾਹਮਣੇ ਆਏ ਸੀ ਨਾ, ਉਹਨਾਂ ਬਾਰੇ ਕੁਝ ਹੋ ਰਿਹਾ ਜੀ?
ਸਾਰਾ ਕੁਝ ਹੋ ਰਿਹਾ ਜੀ। ਜਿਹੜਾ ਜਿਹਦਾ ਜੋ ਜੋ ਰੋਲ ਹੈ ਨਹੀਂ, ਉਹਦੇ ਮੁਤਾਬਕ ਉਹਦੀ ਅਰੈਸਟ ਹੋਊਗੀ, ਕੋਈ ਵੀ ਨਹੀਂ ਬਖਸ਼ਿਆ ਜਾਊਗਾ।
ਜਿਹੜੇ ਪਿਛਲੇ ਕਤਲ ਹੋਏ ਉਹਨਾਂ ਵਿੱਚ ਕੀ ਕੀ ਆਇਆ ਸਾਹਮਣੇ ਜੀ, ਜਿਹੜੇ ਇਸ ਤੋਂ ਪਹਿਲਾਂ ਜਿਹੜੇ ਹੋਏ ਜਿੰਨਾਂ ਵਿੱਚ?
ਉਹਨਾਂ ਤੇ ਜਿਹੜੇ ਜਿਹੜੇ ਕਤਲਾਂ ਦੇ ਵਿੱਚ ਜਿਹੜੇ ਜਿਹੜੇ ਅਕਿਊਜ਼ਡ ਆ ਜੀ, ਇੱਕ ਅੱਧਾ ਛੱਡ ਕੇ ਬਾਕੀ ਸਾਰਿਆਂ ਦੀ ਅਰੈਸਟ ਪਈ ਹੈ। ਜਿਹੜੇ ਕੋਈ ਰਹਿੰਦੇ ਆ, ਉਹ ਵੀ ਅਮ, ਜਲਦੀ ਫੜੇ ਜਾਣਗੇ।